ਹਾਂਜੀ, ਜਦੋਂ ਆਪਾਂ lining wale suit 'ਤੇ plaits ਪਾਉਂਦੇ ਹਾਂ ਤਾਂ ਕੱਪੜਾ ਕਈ ਵਾਰੀ ਪਿੱਛੇ ਰਹਿ ਜਾਂਦਾ, ਉਹਦੇ 'ਤੇ ਆਪਣੇ ਕੀ ਕਰਨਾ ਹੈ, ਇਸ ਤਰ੍ਹਾਂ ਕੱਚੀ ਸਿਲਾਈ ਲਗਾ ਲੈਣੀ ਹੈ। ਸਾਰੀਆਂ plaits 'ਤੇ ਆਪਾਂ ਨੇ ਕੱਚੀਆਂ ਸਿਲਾਈਆਂ ਲਗਾ ਦੇਣੀਆਂ ਤਾਂ ਕਿ ਆਪਾਂ ਬਾਅਦ ਵਿੱਚ ਉਹ ਕੱਚੀ ਸਿਲਾਈ ਨੂੰ ਉਧੇੜ ਦੇਵਾਂਗੇ ਜਦੋਂ ਆਪਾਂ ਨੇ plaits ਪੈ ਜਾਂਦੀਆਂ। ਠੀਕ ਹੈ, ਇਸ ਤਰ੍ਹਾਂ ਕਰਕੇ ਆਪਾਂ ਨੇ ਸਾਰੀਆਂ ਕੱਚੀਆਂ ਸਿਲਾਈਆਂ ਲਗਾ ਦੇਣੀਆਂ ਅਤੇ ਧਾਗਾ ਥੋੜ੍ਹਾ ਜਿਹਾ ਵਧਾ ਕੇ ਕੱਟਣਾ ਹੈ ਤਾਂ ਕਿ ਆਪਾਂ ਨੂੰ ਜਦੋਂ ਆਪਾਂ ਉਧੇੜਾਂਗੇ ਤਾਂ ਆਪਾਂ ਉਹ ਧਾਗੇ ਨੂੰ ਫੜ ਕੇ ਖਿੱਚ ਸਕੀਏ। ਅਤੇ ਮੇਰੇ ਕੋਲ ਜਿਹੜਾ ਇਹ ਕੱਪੜਾ ਆਇਆ ਏ, ਇਹ ਹੈਗਾ ਏ ਜੀ ਔਰਗਾਂਜਾ ਸਿਲਕ ਅਤੇ ਇਹਨੂੰ ਲੱਗਿਆ ਏ ਟਾਫਟਾ, ਟਾਫਟਾ ਲਾਈਨਿੰਗ ਲਾਈ ਹੈ ਇਹਨੂੰ ਆਪਾਂ ਨੇ। ਇਸ ਤਰ੍ਹਾਂ ਸਾਰੀਆਂ ਸਿਲਾਈਆਂ ਆਪਾਂ ਨੇ ਲਗਾ ਲੈਣੀਆਂ ਨੇ। ਉਸ ਤੋਂ ਬਾਅਦ ਆਪਾਂ ਨੇ ਇਹ ਸਿਲਾਈਆਂ ਜਿਹੜੀਆਂ ਲਗਾਈਆਂ ਇਹਨਾਂ ਨੂੰ ਫੜ ਕੇ ਦੇਖ ਲੈਣਾ, ਬਿਲਕੁਲ ਕੱਪੜਾ ਨਾਲ ਇਸ ਤਰ੍ਹਾਂ ਹੇਠਾਂ ਵਾਲਾ ਅਟੈਚ ਹੋ ਜਾਊਗਾ ਸੂਟ ਵਾਲਾ। ਇਸ ਤਰ੍ਹਾਂ ਫੜ ਕੇ ਦੇਖ ਲੈਣਾ ਜੀ। ਮੇਰੇ ਵੀਡੀਓ ਨੂੰ ਤਾਂ ਲਾਇਕ ਅਤੇ ਸ਼ੇਅਰ ਕਰ ਦਿਆ ਕਰੋ ਜੀ, ਤੁਸੀਂ ਲਾਇਕ ਸ਼ੇਅਰ ਅਤੇ ਕਮੈਂਟ ਕਰਨਾ ਭੁੱਲ ਜਾਂਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਹ ਦੇਖੋ, ਇਸ ਤਰ੍ਹਾਂ ਆਪਣੀਆਂ ਇਹ plaits ਬਣ ਗਈਆਂ ਅਤੇ ਹੁਣ ਆਪਾਂ ਇਹਨਾਂ ਦਾ ਜਿਹੜਾ ਕੱਚਾ ਟਾਂਕਾ ਏ ਉਹ ਆਪਾਂ ਨੇ ਕੱਢ ਦੇਣਾ ਏ। ਫਿਰ ਤੁਹਾਨੂੰ ਦਿਖਾਉਂਦੇ ਆ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਇਹ ਬਿਲਕੁਲ ਆਪਣੀਆਂ plaits ਪੈ ਗਈਆਂ, ਬਿਲਕੁਲ ਕੱਪੜਾ ਨਾਲ ਅਟੈਚ ਹੋ ਜਾਂਦਾ ਹੈ ਜੀ। ਆਪਾਂ ਨੇ ਇਹ 'ਤੇ ਹਲਕੇ ਹਲਕੇ ਪ੍ਰੈਸ ਕਰ ਲਈ ਹੈ ਜੀ।